हम मैसेज कर रहे होते हैं सेनेटर्स को, कोई सेनेटर जवाब नहीं देता है। मतलब सबको हम भेजते हैं, व्हाट्सएप भेजते हैं, क्या चल रहा है यूनिवर्सिटी के अंदर। ओबीसी बीसी के ऊपर हम छह महीने से लगे हुए हैं। तो सेनेटर्स का धर्म बनता है ना कि यहाँ से कोई आवाज आए, ਉਹਨੂੰ सुनो। यहाँ पे बत्तीस परसेंट पॉपुलेशन जो पंजाब की है, उसके ऊपर छह महीने से यहाँ पे ये डेढ़ सौ टीचर्स ने साइन करके मेमोरेंडम भेजने के लिए मैडम को थ्रू हमने भेजा है।
ਇਹ ਨਵਾਂ ਹੀ ਕੰਮ ਹੋਇਆ ਹੈ।
इसके ऊपर सौ लोगों ने साइन कर रखा है। सभी सीनेटर्स को कॉपी भेजी है मैंने।
ਪੰਜਾਬ ਯੂਨੀਵਰਸਿਟੀ ਵਿੱਚ ਸੈਨੇਟ ਦੀਆਂ ਚੋਣਾਂ ਨੂੰ ਲੈ ਕੇ ਜਿੱਥੇ ਮਾਹੌਲ ਭਖ ਚੁੱਕਿਆ ਹੈ, ਤਾਂ ਉੱਥੇ ਹੀ ਪੀਯੂ ਦੇ ਪ੍ਰੋਫੈਸਰ ਅਤੇ ਵਿਦਿਆਰਥੀ ਓਬੀਸੀ ਰਾਖਵਾਂਕਰਨ ਨੂੰ ਲੈ ਕੇ ਮੁਹਿੰਮ ਤੇਜ਼ ਕਰ ਦਿੱਤੀ ਹੈ। ਬੀਤੇ ਦਿਨੀ ਵਾਈਸ ਚਾਂਸਲਰ ਨਾਲ ਸੈਨੇਟ ਮੈਂਬਰਾਂ ਦੀ ਹੋਈ ਬੈਠਕ ਵਿੱਚ ਵੀ ਉਹਨਾਂ ਦੀਆਂ ਮੰਗਾਂ ਨੂੰ ਜਲਦ ਪੂਰਾ ਕਰਨ ਦਾ ਭਰੋਸਾ ਦਿੱਤਾ ਗਿਆ।
ਹੋਈ ਹੈ ਕਿ ਬਹੁਤ ਸਾਰੇ ਮੁੱਦੇ ਪੈਂਡਿੰਗ ਪਏ।
ਅੱਜ ਅਸੀਂ ਅੱਜ ਅਸੀਂ ਜਿਹੜੇ ਸਾਰੇ ਲਾਈਕ ਮਾਈਂਡਡ ਫੈਲੋ ਸੀ, ਆਨਰੇਬਲ ਮੈਂਬਰ ਸੀ ਜਿਹੜੇ, ਉਹ ਸਾਰੇ ਇਕੱਠੇ ਹੋਏ ਸੀ। ਇਸ ਇਸ਼ੂ ਤੇ ਇਕੱਠੇ ਹੋਏ ਸੀ ਵੀ ਆਲਰੇਡੀ ਸੈਨੇਟ ਦਾ ਸ਼ਡਿਊਲ ਹੈ ਜਿਹੜਾ ਬਹੁਤ ਜ਼ਿਆਦਾ ਲੇਟ ਹੈ ਔਰ ਬਾਰ-ਬਾਰ ਸਾਨੂੰ ਇਹ ਕਿਹਾ ਜਾ ਰਿਹਾ ਸੀ ਕਿ ਸੈਨੇਟ ਦਾ ਜਿਹੜਾ ਸ਼ਡਿਊਲ ਹੈ ਉਹ ਅਪਰੂਵ ਕਰਨ ਲਈ ਚਾਂਸਲਰ ਸਾਹਿਬ ਨੂੰ ਭੇਜਿਆ ਹੋਇਆ। ਬਹੁਤ ਸੁਖਮੌਲ ਸੁਖੌਲਮਈ ਮਾਹੌਲ 'ਚ ਜਿਹੜੀ ਹੈ ਗੱਲਬਾਤ ਹੋਈ ਹੈ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਚਾਂਸਲਰ ਨੂੰ ਟੇਕ ਅਪ ਕਰਾਂਗੀ ਮੈਟਰ ਦੁਬਾਰਾ ਚਾਂਸਲਰ ਸਾਹਿਬ ਨਾਲ, ਕਿ ਜਿਹੜੇ ਮੈਨੂੰ ਨਾਮ ਜਿੰਨੇ ਵੀ ਆਏ ਆ ਬੰਦੇ, ਉਹਨਾਂ ਦੇ ਨਾਮ ਲਿਖ ਕੇ ਤੇ ਉਹਨਾਂ ਨੂੰ ਵੀ ਅਸੀਂ ਅਸੀਂ ਜਲਦੀ ਸ਼ਡਿਊਲ ਹੈ ਜਿਹੜਾ ਜਾਰੀ ਕਰੀਏ। ਇਹ ਮੈਡਮ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਉਹਨਾਂ ਨੇ ਦੋ ਮੈਂਬਰਾਂ ਨੂੰ ਕਿਹਾ, ਜਿਹੜੇ ਯੂਨੀਵਰਸਿਟੀ ਦੇ ਮੈਂਬਰ ਸੀ ਦੋ, ਜਿਹੜੇ ਇੱਥੇ ਦੇ ਹੈਗੇ ਆ, ਪ੍ਰਵੀਨ ਜੀ ਔਰ ਰਜਤ ਜੀ, ਕਿ ਉਹ ਦੋ ਅੱਜ ਦੀ ਪ੍ਰੋਸੀਡਿੰਗ ਬਣਾਉਣਗੇ ਤੇ ਉਹ ਪ੍ਰੋਸੀਡਿੰਗ ਦੇ ਨਾਲ ਲਾ ਕੇ ਉਹ ਚਾਂਸਲਰ ਸਾਹਿਬ ਨੂੰ ਭੇਜਣਗੇ, ਤਾਂ ਜੋ ਜਲਦੀ ਹੈ ਜਿਹੜੀ ਉਹ ਸੈਨੇਟ the as per calendar, as per act ਜਿਹੜੀ ਹੈ ਉਹ ਨੋਟੀਫਿਕੇਸ਼ਨ ਹੋ ਸਕੇ ਤੇ ਇਲੈਕਸ਼ਨ ਹੋ ਸਕੇ ਸੈਨੇਟ ਦੀ। ਔਰ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਐਮਐਲਏ ਸਾਹਿਬ ਭੁੱਲਰ ਜੀ ਆਏ ਆ। ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਵੀ ਆਪਣਾ ਟਾਈਮ ਸਮਾਂ ਕੱਢ ਕੇ ਆਏ ਆ ਤੇ ਸਾਰੇ ਚਾਹੁੰਦੇ ਆ ਅਕ੍ਰੋਸ ਦਾ ਪਾਰਟੀ ਕਿ ਇਲੈਕਸ਼ਨ ਹੋਵੇ। ਸਾਡਾ ਇੰਨਾ ਹੀ ਸ਼ਡਿਊਲ ਹੈ ਔਰ ਮੈਡਮ ਨੇ ਵਿਸ਼ਵਾਸ ਦਵਾਇਆ ਵੀ ਉਹ ਚਾਂਸਲਰ ਸਾਹਿਬ ਨਾਲ ਗੱਲ ਕਰਨਗੇ ਤੇ ਰਿਜ਼ੋਲਵ ਕਰਨਗੇ। Thank you.
Senate ਦੇ ਵਿੱਚ ਮਤਲਬ ਇੱਕ ਮਰਿਆਦਾ ਆ, ਕਿਉਂਕਿ ਸੰਵਿਧਾਨਿਕ ਜਿਹੜੀ ਬਾਡੀ ਆ ਉਹ ਇੱਥੇ ਪੰਜਾਬ ਯੂਨੀਵਰਸਿਟੀ ਸੈਨੇਟ ਔਰ ਸਿੰਡੀਕੇਟ ਆ। ਮੈਂ ਪੰਜਾਬ ਸਰਕਾਰ ਵੱਲੋਂ ਮੈਂਬਰ ਆ। ਉਹਨਾਂ ਦਾ ਸਾਰੇ ਸੈਨੇਟਰਸ ਨੇ ਜਿੰਨੇ ਅਸੀਂ ਇਕੱਠੇ ਗਏ ਸੀਗੇ, ਉਹਨਾਂ ਨੂੰ ਵਿਸ਼ਵਾਸ ਦਵਾਇਆ ਵੀ ਅਸੀਂ ਤੁਹਾਡੇ ਨਾਲ ਆ ਔਰ ਮੈਂ ਵੀ ਬੀਇੰਗ ਮੈਂਬਰ ਉਹਨਾਂ ਦੇ ਨਾਲ ਆ ਔਰ ਸਰਕਾਰ ਦੇ ਤੌਰ ਤੇ ਵੀ ਬਿਲਕੁਲ ਨਾਲ ਆ, ਕਿਉਂਕਿ ਕਿਸੇ ਵੀ ਸੰਸਥਾ ਦੇ ਵਿੱਚ ਵਿਚਾਰ ਪੇਸ਼ ਕਰਨ ਦਾ ਔਰ ਆਪਣੇ ਹੱਕ ਮੰਗਣ ਦਾ ਸਭ ਨੂੰ ਅਧਿਕਾਰ ਆ।
ਇਸ ਦੌਰਾਨ ਯੂਬੀਐਸ ਵਿਭਾਗ ਦੇ ਪ੍ਰੋਫੈਸਰ ਕੁਲਵਿੰਦਰ ਸਿੰਘ ਅਤੇ ਹਿੰਦੀ ਵਿਭਾਗ ਦੇ ਪ੍ਰੋਫੈਸਰ ਅਸ਼ੋਕ ਕੁਮਾਰ ਨੇ ਕਿਹਾ ਕਿ ਜਦੋਂ ਤੱਕ ਸੈਨੇਟ ਦੀ ਚੋਣ ਨਹੀਂ ਹੁੰਦੀ ਤਾਂ ਉਸ ਸਮੇਂ ਤੱਕ ਇਹ ਸਿੱਧੇ ਰੂਪ ਵਿੱਚ ਕੈਂਪਸ ਦੀ ਹੋਂਦ ਤੇ ਹਮਲਾ ਹੈ। ਜੇਕਰ ਅਕਤੂਬਰ ਤੱਕ ਚੋਣ ਨਹੀਂ ਕਰਵਾਈ ਜਾਂਦੀ ਤਾਂ ਸਾਰੀਆਂ ਪਾਵਰ ਵਾਈਸ ਚਾਂਸਲਰ ਕੋਲ ਚਲੀਆਂ ਜਾਣਗੀਆਂ, ਜਿਸ ਤੋਂ ਬਾਅਦ ਕਿਸ ਢੰਗ ਨਾਲ ਕੈਂਪਸ ਨੂੰ ਚਲਾਉਣਗੇ ਇਹ ਸਭ ਨੂੰ ਪਤਾ ਹੈ, ਕਿਉਂਕਿ ਹੁਣ ਤੱਕ ਨਾ ਪ੍ਰੋਫੈਸਰਾਂ ਨੂੰ ਏਰੀਅਰ ਮਿਲੇ ਹਨ, ਨਾ ਹੀ ਅੰਕੁਰ ਸਕੂਲ ਦੀ ਫੀਸ ਦੇ ਮੁੱਦੇ ਦਾ ਕੋਈ ਹੱਲ ਹੋਇਆ ਹੈ।
ਅਤੇ ਨਾ ਹੀ ਓਬੀਸੀ ਰਾਖਵਾਂਕਰਨ ਲਾਗੂ ਕੀਤਾ ਹੈ, ਜਿਸ ਨਾਲ ਪੰਜਾਬ ਯੂਨੀਵਰਸਿਟੀ ਵਿੱਚ ਮਾਹੌਲ ਲਗਾਤਾਰ ਖਤਰਨਾਕ ਬਣਦਾ ਜਾ ਰਿਹਾ ਹੈ।
ਦੇਖੋ, ਸੈਨੇਟ ਦੀ ਜਿਹੜੀ ਇਲੈਕਸ਼ਨ ਨਹੀਂ ਹੋ ਰਹੀ, ਉਹ ਸਿੱਧਾ ਸਿੱਧਾ ਸਾਡੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਗਵਰਨਿੰਗ ਬਾਡੀ ਹੈ, ਉਸ ਦੀ ਹੋਂਦ ਤੇ ਹਮਲਾ, ਕਿਉਂਕਿ ਜੇ ਅਕਤੂਬਰ ਤੱਕ ਇਲੈਕਸ਼ਨ ਨਹੀਂ ਹੁੰਦੀ ਤਾਂ ਸਾਰੀਆਂ ਪਾਵਰਾਂ ਜਿਹੜੀਆਂ ਵਾਈਸ ਚਾਂਸਲਰ ਕੋਲ ਚਲੀਆਂ ਜਾਣਗੀਆਂ। ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਦੀ ਡੈਮੋਕ੍ਰੇਸੀ ਹੋਏਗੀ, ਕਿਸ ਤਰ੍ਹਾਂ ਦੇ ਡਿਸੀਜਨ ਹੋਣਗੇ, ਸਾਨੂੰ ਸਭ ਨੂੰ ਪਤਾ, ਕਿਉਂਕਿ ਹੁਣ ਹੁਣ ਤੱਕ ਦੇ ਜਿਹੜੇ ਵੀ ਡਿਸੀਜਨ ਨੇ ਇਸ ਯੂਨੀਵਰਸਿਟੀ ਦੇ ਵਿੱਚ, ਉਹ ਸਟੂਡੈਂਟ ਦੇ ਵੀ ਖਿਲਾਫ ਰਹੇ ਨੇ, ਉਹ ਸਾਡੇ ਟੀਚਰਸ ਦੇ ਵੀ ਖਿਲਾਫ ਰਹੇ ਨੇ। ਨਾ ਸਾਨੂੰ ਏਰੀਅਰ ਮਿਲੇ ਨੇ, ਨਾ ਹੀ ਓਬੀਸੀ ਰਿਜ਼ਰਵੇਸ਼ਨ ਇੰਪਲੀਮੈਂਟ ਹੋਈ ਹੈ ਤੇ ਨਾ ਹੀ ਟ੍ਰੈਫਿਕ ਮੈਨੇਜਮੈਂਟ ਹੋਈ ਹੈ, ਨਾ ਹੀ ਅੰਕੁਰ ਸਕੂਲ ਦਾ ਮੁੱਦਾ ਠੀਕ ਹੋਇਆ। ਮਤਲਬ ਇਹ ਸਾਰੀਆਂ ਚੀਜ਼ਾਂ ਨੂੰ ਫਿਰ ਕਿਸ ਤਰ੍ਹਾਂ ਡੀਲ ਕੀਤਾ ਜਾਏਗਾ? ਤੇ ਦੂਸਰਾ ਹੈਗਾ, ਜਿਹੜੀ ਸੈਨੇਟ ਦੀ ਇਲੈਕਸ਼ਨ ਨਹੀਂ ਹੋ ਰਹੀ, ਇਹ ਸਿੱਧਾ ਸਿੱਧਾ ਪੰਜਾਬ ਦੀ ਜਿਹੜਾ ਹਿੱਸੇਦਾਰੀ ਉਸ ਤੇ ਵੀ ਅਟੈਕ ਹੈ। ਤੇ ਅਸੀਂ ਬਿਲਕੁਲ ਜਿਹੜੇ ਸੈਨੇਟਰ ਸਾਹਿਬਾਨ ਅੱਜ ਆ ਕੇ ਵਾਈਸ ਚਾਂਸਲਰ ਨੂੰ ਇਸ ਮੁੱਦੇ ਤੇ ਮਿਲੇ ਨੇ, ਅਸੀਂ ਉਹਨਾਂ ਦੇ ਸਪੋਰਟ 'ਚ ਖੜ੍ਹੇ ਹਾਂ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਇਲੈਕਸ਼ਨ ਆ ਉਹ ਵਿਦਇਨ ਟਾਈਮ ਜਲਦੀ ਤੋਂ ਜਲਦੀ ਹੋਵੇ, ਤੇ ਜੇ ਉਸ 'ਚ ਕਿਸੇ ਤਰ੍ਹਾਂ ਦਾ ਵੀ ਹੇਰਫੇਰ ਕੀਤਾ ਜਾਂਦਾ ਤਾਂ ਅਸੀਂ ਬਿਲਕੁਲ ਹਰ ਇੱਕ ਤਰ੍ਹਾਂ ਦਾ ਹਾਰਡ ਡਿਸੀਜਨ ਲੈਣ ਨੂੰ ਵੀ ਤਿਆਰ ਬੈਠੇ ਹਾਂ। ਸਾਡੀ ਸੈਨੇਟਰ ਸਾਹਿਬਾਨ ਨਾਲ ਗੱਲ ਹੋਈ ਆ, ਉਹਨਾਂ ਨੇ ਵੀ ਕਿਹਾ ਅਸੀਂ ਸੈਨੇਟ ਨੂੰ ਕਿਸੇ ਕਿੱਧਰ ਨਹੀਂ ਜਾਣ ਦੇਣਾ, ਇਲੈਕਸ਼ਨ ਹੋਏਗੀ ਤੇ ਅਸੀਂ ਵੀ ਉਹਨਾਂ ਦੇ ਨਾਲ ਹਾਂ, ਤੇ ਸੈਨੇਟ ਨੂੰ ਬਿਲਕੁਲ ਉਹਦੀਆਂ ਸੈਨੇਟ ਦੀਆਂ ਚੋਣਾਂ ਕਰਵਾ ਕੇ ਪੰਜਾਬ ਦੀ ਗਵਰਨਿੰਗ ਬਾਡੀ ਨੂੰ ਫਿਰ ਬਹਾਲ ਕੀਤਾ ਜਾਏਗਾ।
तो मुझे लगता है कि आने वाले जो समय है, खासकर क्योंकि अब इलेक्शन का समय है, एक तरफ स्टूडेंट के इलेक्शन होने, एक तरफ PUTA के इलेक्शन होने, दूसरी तरफ सेनेट के इलेक्शन जो है अब तक नहीं उनका कोई अता पता होंगे या नहीं होंगे। तो मैं तो माननीय वाइस चांसलर साहब से एक यही रिक्वेस्ट कर सकते हैं कि वो मिलें और जो जिस प्रकार का माहौल एक पंजाब यूनिवर्सिटी में बन रहा है वो कोई एक अच्छा माहौल नहीं है। पंजाब यूनिवर्सिटी का एक इतिहास है और बहुत अग्रणी यूनिवर्सिटियों में ये मानी गई है और अगर उनको मौका मिला है तो मैं तो बार बार यही रिक्वेस्ट करता हूँ कि आप एक आपका विज़न है और एक ऐतिहासिक इतिहास में स्थान बनाने के लिए कुछ ना कुछ आपके पास मौका है, आप सेनेट भी करवाएं और आप यूनिवर्सिटी की जो बीच की जो समस्याएं हैं, छोटी छोटी चीज़ें हैं, रजिस्ट्रार ऑफिस से फाइल नहीं निकल रही, वी सी ऑफिस से जो है हफ्ते हफ्ते फाइल नहीं निकल रही, अगर अब इन चीज़ों पे भी अगर हम फोकस करेंगे तो बड़ा मुद्दा जो था हमारा और जो हमें डर लग रहा है बार बार जो है और जिसके लिए हमने एक साल तक संघर्ष किया कि हमारा एरियर पे आज तक कोई अता पता नहीं है, जबकि सेंटर से लेटर आ चुका, सब कुछ हो चुका, उसके बावजूद भी कोई डिसीजन नहीं ले रहे।
ਇਸ ਦੌਰਾਨ ਐਸਐਫਐਸ ਜਥੇਬੰਦੀ ਦੇ ਪ੍ਰਧਾਨ ਸੰਦੀਪ ਨੇ ਕਿਹਾ ਕਿ ਉਹ ਲਗਾਤਾਰ ਓਬੀਸੀ ਰਾਖਵਾਂਕਰਨ ਨੂੰ ਲੈ ਕੇ ਧਰਨੇ ਦੇ ਰਹੇ ਹਨ, ਜਿਸ ਕਾਰਨ ਉਹਨਾਂ ਉੱਪਰ ਬੈਨ ਲਗਾ ਧੱਕਾ ਕੀਤਾ ਗਿਆ ਹੈ, ਜਿਸ ਖਿਲਾਫ ਹੁਣ ਸਿਆਸੀ ਧਿਰਾਂ ਸਣੇ ਪ੍ਰੋਫੈਸਰ ਅਤੇ ਸੈਨੇਟ ਮੈਂਬਰ ਉਹਨਾਂ ਦੇ ਹੱਕ ਵਿੱਚ ਆ ਗਏ ਹਨ।
ਓ ਬੀ ਸੀ ਦਾ ਧਰਨਾ ਚੱਲਿਆ, ਕਨਸਟੀਟਿਊਸ਼ਨਲ ਮੈਂਡੇਟ ਆ, ਤੁਸੀਂ ਲਾਗੂ ਕਰਨਾ ਹੀ ਕਰਨਾ। ਮਤਲਬ ਇੰਨੇ ਜਦੋਂ ਤੋਂ ਯੂਨੀਵਰਸਿਟੀ ਬਣੀ ਹੈ, ਲਾਗੂ ਹੀ ਨਹੀਂ ਹੋਇਆ, ਜ਼ੀਰੋ ਪਰਸੈਂਟ ਇਨ ਰਿਕਰੂਟਮੈਂਟ। ਉਹਦੇ ਲਈ ਧਰਨੇ ਤੇ ਬੈਠੇ ਇੱਕ ਸਾਲ ਇਹਨਾਂ ਨੂੰ ਅਸੀਂ ਮੈਮੋਰੈਂਡਮ ਦਿੱਤੇ।
ਕੀ ਉਹ ਇਲੀਗਲ ਡਿਮਾਂਡ ਹੈ, ਅਨਜਸਟੀਫਾਈਡ ਡਿਮਾਂਡ ਹੈ? ਕਨਸਟੀਟਿਊਸ਼ਨਲ ਮੈਂਡੇਟ ਹੈ ਉਹਦੇ ਲਈ। ਫਿਰ ਬਾਅਦ ਵਿੱਚ ਜਦੋਂ ਧਰਨਾ ਹੱਲ ਹੋ ਗਿਆ ਤਾਂ ਇਹਨਾਂ ਨੇ ਕਿਹਾ ਸਤਾਈ ਪਰਸੈਂਟ ਲਾਗੂ ਕਰਾਂਗੇ, ਬਾਰਾਂ ਪਰਸੈਂਟ ਪੰਜਾਬ ਨੂੰ ਦੇਵਾਂਗੇ। ਇਹ ਰਿਟਨ 'ਚ ਦਿੱਤਾ ਇਹਨਾਂ ਨੇ। ਜੇ ਸਾਡੀਆਂ ਡਿਮਾਂਡਸ ਇਲੀਗਲ ਤੇ ਅਨਜਸਟੀਫਾਈਡ ਨੇ, ਫਿਰ ਤੁਸੀਂ ਮੰਨਦੇ ਕਿਉਂ ਆ? ਇਹਦਾ ਮਤਲਬ ਤੁਸੀਂ ਇਲੀਗਲ ਐਕਟੀਵਿਟੀਆਂ ਕਰ ਰਹੇ ਹੋ ਯੂਨੀਵਰਸਿਟੀ 'ਚ ਬੈਠ ਕੇ।
ਓਬੀਸੀ ਰਾਖਵਾਂਕਰਨ ਨੂੰ ਲੈ ਕੇ ਜਦੋਂ ਸੈਨੇਟ ਮੈਂਬਰ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਸੈਨੇਟ ਵਿੱਚ ਕੁਝ ਵੀ ਅਪਰੂਵ ਨਹੀਂ ਕੀਤਾ ਗਿਆ ਸੀ, ਇੱਕ ਕਮੇਟੀ ਬਣਾਈ ਗਈ ਸੀ ਅਤੇ ਹੁਣ ਸੈਨੇਟ ਦੀ ਅਗਲੀ ਕਮੇਟੀ ਵਿੱਚ ਪੀਯੂ ਪ੍ਰਸ਼ਾਸਨ ਇਸ ਨੂੰ ਅਪਰੂਵ ਕਰ ਦੇਵੇਗਾ।
ਨਹੀਂ, ਸੈਨੇਟ 'ਚ ਕੋਈ ਇੱਦਾਂ ਅਪਰੂਵ ਨਹੀਂ ਹੋਇਆ ਸੀਗਾ। ਸਾਡੇ ਕੋਲ ਰਿਪਰੈਜ਼ੈਂਟੇਸ਼ਨ ਆਈ ਸੀਗੀ ਯੂਨੀਵਰਸਿਟੀ ਅਥਾਰਟੀ ਦੇ ਕੋਲ। ਉਦੋਂ ਬਾਅਦ ਇੱਕ ਕਮੇਟੀ ਬਣਾ ਦਿੱਤੀ ਗਈ ਸੀਗੀ ਇਸ ਸਬਜੈਕਟ ਦੇ ਉੱਪਰ, ਔਰ ਜਿਹੜੀ ਕਮੇਟੀ ਬਣਾਈ ਗਈ ਉਹਦੇ ਵਿੱਚ ਇਹ ਮੁੱਦਾ ਹੈ ਕਿ ਜਿਹੜਾ ਪੰਜ ਪਰਸੈਂਟ ਜਿਹੜਾ ਓ ਬੀ ਸੀ ਦਾ ਜਿਹੜਾ ਰੱਖਿਆ ਰਿਜ਼ਰਵੇਸ਼ਨ, ਇਹ ਕਿਸੇ ਵੀ ਤਰੀਕੇ ਨਾਲ ਫੀਜ਼ੀਬਲ ਨਹੀਂ ਹੈਗਾ, ਇਹਨੂੰ ਵਧਾਉਣਾ ਚਾਹੀਦਾ ਹੈਗਾ ਤੇ ਐਜ਼ ਪਰ ਸਟੇਟ ਜਾਂ ਐਜ਼ ਪਰ ਸੈਂਟਰ ਜਾਣਾ ਚਾਹੀਦਾ। ਉਹ ਜਿਹੜੀ ਕਮੇਟੀ ਸੀ, ਕਮੇਟੀ ਨੇ ਆਪਣੀ ਪੋਜ਼ਿਟਿਵ ਰਿਕਮੈਂਡੇਸ਼ਨ ਦੇ ਦਿੱਤੀਆਂ ਨੇ ਯੂਨੀਵਰਸਿਟੀ ਅਥਾਰਟੀ ਨੂੰ। ਉਹ ਕਮੇਟੀ ਨੇ, ਔਰ ਮੈਨੂੰ ਇਹ ਨਹੀਂ ਪਤਾ ਕਿ ਸਟੇਟ ਨੂੰ ਭੇਜੀਆਂ ਕਿ ਨਹੀਂ ਭੇਜੀਆਂ ਗਈਆਂ, ਪਰ ਯੂਨੀਵਰਸਿਟੀ ਅਥਾਰਟੀ ਉਹਨੂੰ ਜਿਹੜਾ ਕੰਸੀਡਰ ਕਰ ਰਹੀ, ਔਰ ਅਗਲੀ ਸੈਨੇਟ ਦੇ ਵਿੱਚ ਇਹ ਕਮੇਟੀ ਦੀ ਜਿਹੜੀ ਅਪਰੂਵਲ ਹੈਗੀ, ਰਿਕਮੈਂਡੇਸ਼ਨ ਇਹ ਆਉਣਗੀਆਂ ਤੇ ਸੈਨੇਟ ਓਬਵੀਅਸਲੀ ਉਹਨੂੰ ਅਪਰੂਵ ਕਰਾਂਗੇ ਅਸੀਂ ਇਹਨੂੰ। ਹਾਂ, ਕਿਉਂਕਿ ਜਿਹੜੀ ਕਮੇਟੀ ਹੈਗੀ ਸੈਨੇਟ ਸਿੰਡੀਕੇਟ ਮੈਂਬਰਸ ਦੀ ਹੈ। ਉਹ ਜਿਹੜੀ ਰਿਕਮੈਂਡੇਸ਼ਨ ਜਿਹੜੀਆਂ ਉਹਨਾਂ ਨੇ ਭੇਜੀਆਂ, ਉਹ ਸਿੰਡੀਕੇਟ ਕਮੇਟੀ ਕੋਲ ਆਉਣਗੀਆਂ। ਸਿੰਡੀਕੇਟ ਐਜ਼ ਸੱਚ ਨਹੀਂ ਹੈਗੀ ਕਿ ਵਾਈਸ ਚਾਂਸਲਰ ਸਾਹਿਬ ਜਿਹੜੇ ਹੈਗੇ ਨੇ ਉਹਨਾਂ ਦੇ ਕੋਲ ਪਾਵਰ ਹੈਗੀਆਂ ਸਿੰਡੀਕੇਟ ਦੀਆਂ, ਪਰ ਸਿੰਡੀਕੇਟ ਦੀ ਕਮੇਟੀ ਬਣਾ ਦਿੱਤੀ ਗਈ ਹੈਗੀ ਵੀਸੀ ਵੱਲੋਂ ਆਪਣੇ ਵੱਲੋਂ, ਔਰ ਉਹ ਸਿੰਡੀਕੇਟ ਕਮੇਟੀ ਦੇ ਵਿੱਚ ਜਿਹੜੀਆਂ ਉਹ ਰਿਕਮੈਂਡੇਸ਼ਨ ਨੇ ਆਉਣਗੀਆਂ, ਫਿਰ ਉਹਦੇ ਤੇ ਉਹਦੀ ਚਰਚਾ ਕਰਕੇ ਔਰ ਜੋ ਬੈਸਟ ਉਹਦੇ 'ਚ ਪੋਸੀਬਲ ਹੋਏਗਾ ਉਹਦੇ 'ਚ ਜੋ ਮੈਨੂੰ ਲੱਗਦਾ ਕਿ ਰਿਕਮੈਂਡੇਸ਼ਨ ਅਸੀਂ ਅਪਰੂਵ ਕਰਾਂਗੇ, ਉਹਦੀਆਂ ਅਪਰੂਵ ਕਰਕੇ ਉਸ ਤੋਂ ਬਾਅਦ ਇਹ ਓਬੀਸੀ ਦਾ ਜਿਹੜਾ ਕੋਟਾ ਬਣਦਾ ਹੋਇਆ ਲਾਗੂ ਹੋਏਗਾ।
Bureau report, Jagbani T V, Chandigarh.